ਦੋਸਤੋ, ਇਹ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਮੁਜ਼ੱਫਰਪੁਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਕੁੜੀ ਜਿਹੜੀ ਆਗੀ ਉਹ ਮੁੰਡੇ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੰਦੀ ਆ, ਤਾਂ ਇਸ ਤੋਂ ਬਾਅਦ ਮੁੰਡੇ ਨੇ ਅਜਿਹਾ ਕੰਮ ਕੀਤਾ ਵੀ ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਹ ਜਿਹੜੀ ਖਬਰ ਆ ਮੁਜ਼ੱਫਰਪੁਰ ਤੋਂ ਆ ਰਹੀ ਆ ਕਿ ਇੱਕ ਕੁੜੀ ਜਿਹੜੀ ਉਹ ਪੜ੍ਹਦੀ ਆ ਤੇ ਉਹਦੀ ਜਿਹੜੀ ਪੜ੍ਹਾਈ ਸ਼ੁਰੂ ਹੋ ਜਾਂਦੀ ਆ, ਜਿਹੜੇ ਉਹਦੇ ਪੇਪਰ ਸ਼ੁਰੂ ਹੋ ਜਾਂਦੇ ਆ, ਤਾਂ ਇਸ ਤੋਂ ਬਾਅਦ ਉਹ ਜਿਹੜੀ ਮੁੰਡੇ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੰਦੀ ਆ, ਕਿਉਂਕਿ ਉਸ ਨੂੰ ਪਤਾ ਹੈ ਕਿ ਜੇਕਰ ਮੈਂ ਆਪਣੀ ਪੜ੍ਹਾਈ ਦੇ ਵਿੱਚੋਂ ਵਧੀਆ ਨੰਬਰ ਲਵਾਂਗੀ ਤਾਂ ਫਿਰ ਹੀ ਮੇਰਾ ਫਿਊਚਰ ਵਧੀਆ ਹੋਊਗਾ ਤੇ ਉਸ ਬੇਸ 'ਤੇ ਹੀ ਮੈਂ ਆਪਦੀ ਜਿਹੜੀ ਹੈਗੀ ਵਧੀਆ ਲਾਈਫ ਬਣਾਉਂਗੀ। ਪਰ ਜਦੋਂ ਉਸ ਕੁੜੀ ਨੇ ਮੁੰਡੇ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕੀਤਾ ਤਾਂ ਜਿਹੜਾ ਉਹ ਮੁੰਡਾ ਸੀ, ਨੌਜਵਾਨ ਸੀ, ਉਹ ਆਪਣੇ ਭਰਾ ਦਾ ਜਿਹੜਾ ਸਹੁਰਾ ਸੀ ਉਹਦੇ ਨਾਲ ਮਿਲ ਕੇ ਕੁੜੀ ਦੀ ਅਸ਼ਲੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਜਿਹੜੀ ਵਾਇਰਲ ਕਰ ਦਿੱਤੀ। ਤਾਂ ਉਸ ਤੋਂ ਬਾਅਦ ਜਿਹੜੀ ਪੀੜਤ ਪਰਿਵਾਰ ਨੇ ਜਿਹੜੀ ਪੁਲਿਸ ਨੂੰ FIR ਜਿਹੜੀ ਦਰਜ ਕਰਵਾਈ ਆ, ਤਾਂ ਜਿਹੜੀ ਉਹ ਕੁੜੀ ਆ ਉਸ ਦੀ ਮਾਂ ਨੇ ਇਹ ਬਿਆਨ ਦਿੱਤੇ ਆ ਕਿ ਜਿਹੜੀ ਮੇਰੀ ਕੁੜੀ ਆ ਉਸ ਦੀ ਜਿਹੜੀ ਅਸ਼ਲੀਲ ਵੀਡੀਓ ਬਣਾ ਕੇ ਇੱਕ ਨੌਜਵਾਨ ਦੁਆਰਾ ਵੀ ਉਹਨੇ ਸੋਸ਼ਲ ਮੀਡੀਆ 'ਤੇ ਜਿਹੜੀ ਵਾਇਰਲ ਕਰ ਦਿੱਤੀ ਆ। ਜਿਹੜਾ ਮੁੰਡਾ ਸੀ ਉਸ ਦਾ ਨਾਮ ਬਜਰੰਗੀ ਕੁਮਾਰ ਦੱਸਿਆ ਜਾ ਰਿਹਾ ਹੈ। ਉਹ ਇੱਕ ਮੁਜ਼ੱਫਰਪੁਰ ਦਾ ਜਿਹੜਾ ਜ਼ਿਲ੍ਹਾ ਗਾ, ਉਹਦਾ ਇੱਕ ਜਿਹੜਾ ਪਿੰਡ ਹੈਗਾ ਸੁਹਾਗਪੁਰ ਦਾ ਰਹਿਣ ਵਾਲਾ ਏ। ਤਾਂ ਪੀੜਤ ਜਿਹੜੀ ਕੁੜੀ ਆ ਉਹਦੀ ਮਾਂ ਨੇ ਇਹ ਕਿਹਾ ਕਿ ਜਿਹੜਾ ਮੁੰਡਾ ਏ ਉਸ ਦਾ ਭਰਾ ਜਿਹੜਾ ਵਿਆਹਿਆ ਏ, ਸਾਡੇ ਘਰ ਦੇ ਕੋਲ ਹੀ ਉਸ ਦਾ ਭਰਾ ਜਿਹੜਾ ਵਿਆਹਿਆ ਏ। ਤਾਂ ਜਿਹੜੇ ਉਹ ਮੁੰਡਾ ਏ ਉਹਦੀ ਮੁੰਡੇ ਦੀ ਜਿਹੜੀ ਸੱਸ ਆ ਗਈ ਵੀ ਉਹ ਜਿਹੜਾ ਮੇਰਾ ਜਵਾਈ ਆ ਉਹਦਾ ਜਿਹੜਾ ਭਰਾ ਗਾ ਉਹਦੇ ਨਾਲ ਕੁੜੀ ਦੀ ਜਿਹੜੀ ਗੱਲਬਾਤ ਕਰਾਉਣੀ ਸ਼ੁਰੂ ਕਰ ਦਿੱਤੀ ਗਈ ਸੀ। ਪਰ ਜਿਹੜੀ ਉਹ ਕੁੜੀ ਆ, ਤਾਂ ਹੁਣ ਮੈਂ ਦੱਸ ਹੀ ਚੁੱਕੀ ਆ ਵੀ ਜਿਹੜੀ ਉਹ ਕੁੜੀ ਸੀਗੀ ਮੈਟ੍ਰਿਕ ਵਿਦਿਆਰਥਣ ਆ ਤੇ ਉਹਦੇ ਜਿਹੜੇ ਪੇਪਰ ਜਿਹੜੇ ਸ਼ੁਰੂ ਹੋ ਗਏ ਸੀ, ਤਾਂ ਉਹ ਪੇਪਰ ਨੂੰ ਤਿਆਰ ਕਰਨ ਦੇ ਲਈ, ਪੇਪਰ ਦੀ ਤਿਆਰੀ ਕਰਨ ਦੇ ਲਈ ਉਸ ਨੇ ਮੁੰਡੇ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਉਸ ਤੋਂ ਬਾਅਦ ਉਸ ਮੁੰਡੇ ਨੇ ਹੀ ਕੁੜੀ ਦੀ ਅਸ਼ਲੀਲ ਵੀਡੀਓ ਬਣਾ ਕੇ ਜਿਹੜੀ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੱਤੀ ਗਈ ਆ। ਤਾਂ ਇਹਦੇ ਉੱਪਰ ਇਹ ਸਮਝ ਬਣਦੀ ਆ ਕਿ ਅੱਜ ਕੱਲ੍ਹ ਦਾ ਜਿਹੜਾ ਸਮਾਜ ਆ ਕਿੱਧਰ ਨੂੰ ਜਾ ਰਿਹਾ ਏ। ਆਪਣੇ ਸਮਾਜ ਦੀ ਜਿਹੜੀ ਹੈਗੀ ਹੱਦ ਹੀ ਹੋ ਚੁੱਕੀ ਆ ਵੀ ਕਿਸੇ ਵੀ ਕੁੜੀ, ਮਾਂ ਭੈਣ ਦੀ ਜਿਹੜੀ ਇੱਜ਼ਤ ਆ ਉਹਨਾਂ ਨੂੰ ਆਮ ਹੀ ਲੱਗਣ ਲੱਗ ਗਈ ਆ। ਹਰ ਇੱਕ ਜਿਹੜੀ ਕੁੜੀ ਹੁੰਦੀ ਆ, ਔਰਤ ਹੁੰਦੀ ਆ, ਵੀ ਉਹਦੀ ਇੱਜ਼ਤ ਇੰਨੀ ਘੱਟ ਲੱਗਣ ਲੱਗ ਗਈ ਆ ਕਿ ਜਦੋਂ ਕੋਈ ਔਰਤ ਜਾਂ ਕੋਈ ਵੀ ਕੁੜੀ ਕਿਸੇ ਕੰਮ ਤੋਂ ਇਨਕਾਰ ਕਰ ਦਿੰਦੀ ਆ ਤਾਂ ਮਿੰਟ ਮਾਰਦੇ ਆ ਜਿਹੜੀ ਅਸ਼ਲੀਲ ਵੀਡੀਓ ਬਣਾ ਕੇ ਮੀਡੀਆ ਦੇ ਉੱਪਰ ਜਿਹੜੀ ਵਾਇਰਲ ਕਰ ਦਿੰਦੇ ਆ। ਸੋਚਣ ਵਾਲੀ ਇਹ ਗੱਲ ਆ ਕਿ ਜਿਹੜੇ ਇਸ ਮੁੰਡੇ ਨੇ ਵੀਡੀਓ ਜਿਹੜੀ ਵਾਇਰਲ ਕੀਤੀ ਆ, ਅਸ਼ਲੀਲ ਵੀਡੀਓ ਬਣਾ ਕੇ ਮੁੰਡੇ ਨੇ ਵਾਇਰਲ ਕੀਤੀ ਆ, ਵੀ ਉਹਦੀ ਕੋਈ ਧੀ ਭੈਣ ਹੈ ਨਹੀਂ? ਵੀ ਜੇਕਰ ਉਹ ਮੁੰਡੇ ਨੇ ਵੀਡੀਓ ਵਾਇਰਲ ਕਰਨੀ ਸੀ ਤਾਂ ਉਹਦੇ ਦਿਮਾਗ ਦੇ ਵਿੱਚ ਇੱਕ ਵਾਰ ਵੀ ਨਹੀਂ ਆਇਆ ਵੀ ਇਹ ਕਿਸੇ ਦੀ ਧੀ ਭੈਣ ਆ, ਜੇਕਰ ਇਸ ਨੇ ਮੇਰੇ ਨਾਲ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਇਹਦੇ 'ਚ ਕਿਹੜੀ ਵੱਡੀ ਗੱਲ ਆ ਗਈ ਵੀ ਜਿਹੜੀ ਉਹਦੀ ਗਲਤ ਵੀਡੀਓ ਬਣਾ ਕੇ ਜਿਹੜੀ ਮੀਡੀਆ 'ਤੇ ਵਾਇਰਲ ਕਰ ਦਿੱਤੀ ਆ। ਜਦੋਂ ਉਸ ਮੁੰਡੇ ਨੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ, ਜਿਹੜਾ ਉਸਦੇ ਨਾਲ ਉਸਦੇ ਭਰਾ ਦਾ ਜਿਹੜਾ ਸਹੁਰਾ ਸੀ, ਵੀ ਉਹਨੇ ਉਸ ਨੂੰ ਇੱਕ ਵਾਰ ਵੀ ਨਹੀਂ ਕਿਹਾ ਵੀ ਇਹ ਤੂੰ ਕੰਮ ਜਿਹੜਾ ਕਰ ਰਿਹਾ ਬਹੁਤ ਗਲਤ ਕਰ ਰਿਹਾ। ਉਹ ਜਿਹੜਾ ਮੁੰਡੇ ਦਾ ਜਿਹੜਾ ਸਹੁਰਾ ਸੀ, ਉਹ ਤਾਂ ਸਿਆਣਾ ਬਿਆਣਾ ਸੀ, ਉਹ ਤਾਂ ਉਹਨੂੰ ਸਮਝਾ ਸਕਦਾ ਸੀ ਵੀ ਜਿਹੜਾ ਤੂੰ ਇਹ ਕੰਮ ਕਰ ਰਿਹਾ ਏ, ਇਹ ਗਲਤ ਕਰ ਰਿਹਾ ਏ। ਮੰਨਦੇ ਹਾਂ ਕਿ ਜਿਹੜਾ ਲੜਾਈ ਝਗੜਾ ਏ ਉਸ ਨੂੰ ਇੱਕ ਸਾਈਡ ਰੱਖ ਕੇ, ਪਰ ਜਿਹੜੀ ਉਹ ਕੁੜੀ ਦੀ ਵੀਡੀਓ ਬਣਾਈ ਆ, ਅਸ਼ਲੀਲ ਵੀਡੀਓ ਬਣਾਈ ਆ, ਉਹ ਬਣਾ ਕੇ ਜਿਹੜੀ ਸੋਸ਼ਲ ਮੀਡੀਆ 'ਤੇ ਪਾਉਣੀ ਜ਼ਰੂਰੀ ਸੀ, ਵਾਇਰਲ ਕਰਨੀ ਜ਼ਰੂਰੀ ਸੀ? ਉਹ ਤਾਂ ਸਿਆਣਾ ਬਿਆਣਾ ਬੰਦਾ ਸੀਗਾ, ਉਹ ਤਾਂ ਉਹਨੂੰ ਸਮਝਾ ਸਕਦਾ ਸੀ ਵੀ ਇਹ ਤੇਰੇ ਲਈ ਗਲਤ, ਜਿਹੜੀ ਗੱਲ ਗਲਤ ਆ, ਇਹ ਵੀ ਕਿਸੇ ਦੀ ਜਿਹੜੀ ਆ ਧੀ ਭੈਣ ਆ, ਵੀ ਇਹਦੀ ਆਪਾਂ ਇੱਦਾਂ ਇੱਜ਼ਤ ਜਿਹੜੀ ਖਰਾਬ ਕਰਦੇ ਆ, ਵੀ ਇਹ ਗਲਤ ਆ। ਜੇਕਰ ਉਸ ਜਿਹੜਾ ਸਿਆਣਾ ਬਿਆਣਾ ਵਿਅਕਤੀ ਹੈ, ਵੀ ਸਹੁਰਾ ਦੱਸਿਆ ਜਾ ਰਿਹਾ ਵੀ ਮੇਰੇ ਭਰਾ ਦਾ ਜਿਹੜਾ ਸਹੁਰਾ ਸੀ ਵੀ ਮੇਰੇ ਨਾਲ ਸੀ, ਤਾਂ ਉਹ ਜਿਹੜਾ ਉਹ ਕਹਿ ਸਕਦਾ ਸੀ ਜੇਕਰ ਲੜਾਈ ਝਗੜਾ ਹੈ ਤਾਂ ਸਾਨੂੰ ਉਹਦੇ ਘਰਦਿਆਂ ਦੇ ਨਾਲ ਲੜਾਈ ਝਗੜਾ ਹੈ, ਇਸ ਕੁੜੀ ਦੇ ਨਾਲ ਕੋਈ ਸਾਡਾ ਲੜਾਈ ਝਗੜਾ ਵੀ ਨਹੀਂ ਆ, ਅਤੇ ਉਸ ਨੂੰ ਰੋਕਣ ਦੀ ਇੱਕ ਵਾਰੀ ਵੀ ਨਹੀਂ ਕੋਸ਼ਿਸ਼ ਕੀਤੀ। ਪਰ ਇਸ ਮਾਮਲੇ ਦੇ ਉੱਪਰ ਪੁਲਿਸ ਨੇ ਪੂਰੀ ਜਿਹੜੀ ਆ, ਜਦੋਂ ਕੁੜੀ ਦੀ ਮਾਤਾ ਨੇ ਜਾਂ ਕੁੜੀ ਦੀ ਜਿਹੜੀ ਮਾਂ ਹੈ ਉਸ ਨੇ ਜਿਹੜੀ FIR ਜਿਹੜੀ ਦਰਜ ਕਰਵਾਈ ਆ, ਤਾਂ ਪੁਲਿਸ ਨੇ ਉਸ ਤੋਂ ਬਾਅਦ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਆ ਅਤੇ ਹੁਣ ਅਗਲੀ ਕਾਰਵਾਈ ਜਿਹੜੀ ਬਣਦੀ ਆ ਪੁਲਿਸ ਵੱਲੋਂ ਕਰਨੀ ਸ਼ੁਰੂ ਹੋ ਗਈ ਆ। ਅੱਗੇ ਇਸ ਦੇ ਬਾਰੇ ਕੋਈ ਵੱਡੀ ਅਪਡੇਟ ਆਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਦੂਜੀ ਖਬਰ ਇਹ ਆ ਰਹੀ ਆ ਕਿ ਅੱਜ ਕੱਲ੍ਹ ਜਿਹੜਾ ਕਲਯੁੱਗ ਦਾ ਪਹਿਰਾ ਹੋਣ ਦੇ ਕਰਕੇ ਜਿਹੜੀ ਇੱਕ ਮਾਂ ਏ ਉਸ ਨੇ ਹੀ ਆਪਣੇ 3 ਮਹੀਨੇ ਦੇ ਬੱਚੇ ਨੂੰ ਟੈਂਕੀ ਦੇ ਵਿੱਚ ਪਾ ਕੇ ਜਿਹੜਾ ਮਾਰ ਦਿੱਤਾ ਗਿਆ ਏ। ਇਹ ਜਿਹੜੀ ਖਬਰ ਆ ਅਹਿਮਦਾਬਾਦ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਜਿਹੜੀ ਉਹ ਔਰਤ ਸੀ, ਜਦੋਂ ਉਸਦੇ ਪੇਟ ਦੇ ਵਿੱਚ ਬੱਚਾ ਸੀ, ਉਹ ਉਸ ਟਾਈਮ ਹੀ ਉਹਦੇ ਨਾਲ, ਬੱਚੇ ਦੇ ਨਾਲ ਨਫ਼ਰਤ ਕਰਦੀ ਸੀ, ਪਰ ਬਾਅਦ 'ਚ ਜਦੋਂ ਬੱਚਾ ਹੋ ਜਾਂਦਾ ਏ, ਉਹ ਰੋਣਾ ਸ਼ੁਰੂ ਕਰ ਦਿੰਦਾ ਏ, ਚੁੱਪ ਨਹੀਂ ਹੁੰਦਾ, ਤਾਂ ਜਿਹੜੀ ਮਾਂ ਹੁੰਦੀ ਆ ਉਹ ਬੱਚੇ ਤੋਂ ਤੰਗ ਆ ਕੇ ਇੱਕ ਟੈਂਕੀ ਦੇ ਵਿੱਚ ਸੱਟ ਦਿੰਦੀ ਆ। ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਜਿਹੜੀ ਉਹ ਮਾਂ ਹੈਗੀ ਉਹਨੇ ਪਹਿਲਾਂ ਬੱਚੇ ਨੂੰ ਬੈੱਡ ਤੋਂ 3 ਵਾਰ ਥੱਲੇ ਸੱਟ ਦਿੱਤਾ। ਵੀ ਇਹ ਕਿੱਡੀ ਵੱਡੀ ਹੈਰਾਨ ਕਰਨ ਵਾਲੀ ਗੱਲ ਆ ਕਿ ਜਿਹੜੀਆਂ ਮਾਵਾਂ ਹੁੰਦੀਆਂ ਨੇ ਵੀ ਬੱਚੇ ਦੇ ਇੱਕ ਕੰਡਾ ਵੱਜਿਆ ਵੀ ਨਹੀਂ ਜਰਦੀਆਂ, ਵੀ ਆਹ ਇਹੋ ਜਿਹੀ ਕਿਹੜੀ ਕਲਯੁਗੀ ਮਾਂ ਏ ਵੀ ਜਿਹੜੀ 3 ਮਹੀਨੇ ਦੇ ਬੱਚੇ ਨੂੰ ਟੈਂਕੀ ਦੇ ਵਿੱਚ ਪਾ ਕੇ ਮਾਰ ਦਿੱਤਾ ਏ ਅਤੇ ਪਹਿਲਾਂ 3 ਵਾਰੀ ਬੈੱਡ ਤੋਂ ਥੱਲੇ ਸੁੱਟ ਦਿੱਤਾ ਏ। ਵੀ ਐਡਾ ਵੱਡਾ ਉਹਦਾ ਜਿਗਰਾ ਕਿੱਥੋਂ ਆਇਆ ਕਿ 3 ਮਹੀਨੇ ਦੇ ਬੱਚੇ ਨੂੰ ਹੀ ਇੰਨਾ ਬੇਰਹਿਮੀ ਦੇ ਨਾਲ ਬੈੱਡ ਤੋਂ ਤਿੰਨ ਵਾਰ ਥੱਲੇ ਸੁੱਟ ਦਿੱਤਾ। ਜੇਕਰ ਬੱਚੇ ਨੂੰ ਕੁਛ ਵੀ ਨਹੀਂ ਹੋਇਆ ਤਾਂ ਉਸਨੇ ਅੱਕ ਕੇ ਹੀ ਬੱਚੇ ਨੂੰ ਟੈਂਕੀ ਦੇ ਵਿੱਚ ਸੁੱਟ ਦਿੱਤਾ। ਜਦੋਂ ਇਸ ਬਾਰੇ ਪੁਲਿਸ ਨੂੰ ਪੂਰੀ ਸੂਚਨਾ ਮਿਲੀ ਤਾਂ ਪੁਲਿਸ ਨੇ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ, ਤਾਂ ਪੁਲਿਸ ਵੀ ਜਿਹੜੀ ਉਹ ਹੱਕੀ ਬੱਕੀ ਰਹਿ ਗਈ ਵੀ ਘਰ ਦੇ ਵਿੱਚ ਵੀ ਦਾਦਾ ਦਾਦੀ ਹੁੰਦੇ ਆ, ਨਾਨਾ ਨਾਨੀ ਹੁੰਦੇ ਆ, ਫਿਰ ਵੀ ਬੱਚੇ ਨੂੰ ਟੈਂਕੀ ਦੇ ਵਿੱਚ ਸੱਟ ਕੇ ਉਸ ਦੀ ਜਿਹੜੀ ਮੌਤ ਜਿਹੜੀ ਕਰ ਦਿੱਤੀ ਜਾਂਦੀ ਆ। ਤਾਂ ਪੁਲਿਸ ਨੇ ਉਸ ਬੱਚੇ ਦੀ ਜਿਹੜੀ ਲਾਸ਼ ਦੀ ਆ ਪੋਸਟਮਾਰਟਮ ਦੇ ਲਈ ਹੌਸਪੀਟਲ ਦੇ ਵਿੱਚ ਭੇਜਿਆ ਗਿਆ ਹੈ ਤੇ ਜਿਹੜੀ ਉਹ ਮਾਂ ਹੈ ਉਸਨੇ ਆਪਣਾ ਜਿਹੜਾ ਜੁਰਮ ਕੀਤਾ ਸੀ ਉਸਨੇ ਕਬੂਲ ਕਰ ਦਿੱਤਾ ਗਿਆ ਹੈ। ਹੁਣ ਜਿਹੜੀ ਬਣਦੀ ਕਾਰਵਾਈ ਆ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।